ਬਹੁਤ ਹੀ ਪਿਆਰੇ ਅਤੇ ਸਤਿਕਾਰਯੋਗ ਕਿਸਾਨ ਵੀਰੋ ਤੇ ਭੈਣੋ, ਸਤਿ ਸ੍ਰੀ ਅਕਾਲ। Kudrati kheti kissan Gurmittar Singh। ਅੱਜ ਚੌਦਾਂ ਦਸੰਬਰ ਦੋ ਹਜ਼ਾਰ ਪੱਚੀ ਤੇ ਵੋਟਾਂ ਪਾ ਰਹੀਆਂ ਨੇ ਪੰਜਾਬ 'ਚ, ਤੇ ਆਪਾਂ ਆਪਣੀ ਦੇਸੀ ਖੇਤੀ 'ਚ ਦੇਸੀ ਮੂਲੀ ਪੱਟਣ ਲੱਗੇ ਹਾਂ। ਤੇ ਜਿਹੜੀ ਇਹ ਮੂਲੀ ਦੀ ਆਪਾਂ ਗੱਲ ਕਰਦੇ ਹਾਂ ਵੀ ਇਹ ਮੂਲੀ ਜਿਵੇਂ ਤੁਸੀਂ ਦੇਖਦੇ ਹੋ, ਮਤਲਬ ਇਹ ਕੱਦ ਵੀ ਪੂਰਾ ਕਰੂਗੀ ਤੇ ਖੁਰਾਕ ਵੀ ਇਹਨੂੰ ਘੱਟ ਦਿੱਤੀ ਗਈ ਹੈ। ਉਦਾਹਰਨ ਦੇ ਲਈ ਤੁਸੀਂ ਧਿਆਨ ਨਾਲ ਦੇਖੋ ਵੀ ਤਾਂ ਆਹ ਬਿਲਕੁਲ ਸੁੱਕੀ ਰਹੀ ਹੈ ਵੱਟ। ਤੁਸੀਂ ਦੇਖਦੇ ਹੋ ਵੀ ਆਹ ਸਾਈਡ ਤੋਂ ਪਤਾ ਲੱਗਦਾ ਵੀ ਆਹ ਖਾਲੀ ਸੁੱਕੀ ਹੋ ਰਹੀ ਸਾ। ਇਹ ਖਾਲੀ 'ਚ ਆਪਾਂ ਨੇ ਪਾਣੀ ਵੀ ਨਹੀਂ ਲਾਇਆ ਤੇ ਨਦੀਨ ਵੀ ਨਹੀਂ ਉੱਗੇ, ਤੇ ਹੁਣ ਇਹ ਮੂਲੀ ਆਪਣੀ ਤਿਆਰ ਹੋ ਗਈ। ਤੇ ਇਹ ਮੂਲੀ ਪਾਣੀ ਨਾਲ ਤਿਆਰ ਹੋਈ ਹੈ, ਇਸ ਲਈ ਇਹਦਾ ਰੰਗ ਫਿੱਕਾ ਰਹਿੰਦਾ। ਤੇ ਇਹ ਹੁਣ ਆਪਾਂ ਪੱਟ ਕੇ ਦੇਖਦੇ ਹਾਂ ਵੀ ਸ਼ੁਰੂਆਤ ਤੱਕ ਨਾ ਇਹਨੇ ਬਹੁਤ ਲੰਬੀ ਹੋ ਜਾਣਾ, ਉੱਪਰ ਨੂੰ ਵੀ ਹੇਠਾਂ ਨੂੰ ਵੀ। ਹਾਲੇ ਆਹ ਸਾਈਜ਼ ਦੀ ਰਹੂਗੀ, ਜਾਣੀ ਜਦੋਂ ਇਹ ਕੁੱਲ ਲੰਬਾਈ ਹੋ ਜਾਂਦੀ ਹੈ ਤਾਂ ਇਹ ਮੂਲੀ ਡੇਢ ਦੋ ਫੁੱਟ ਤਾਂ ਉੱਪਰ ਹੋ ਜਾਂਦੀ ਹੈ, ਬਾਕੀ ਧਰਤੀ 'ਚ ਨੂੰ ਚਲੇ ਜਾਂਦੀ ਹੈ। ਹਾਲੇ ਪਹਿਲਾ ਦਿਨ ਹੈ, ਪਹਿਲੀ ਮੂਲੀ ਇਸੇ ਤਰ੍ਹਾਂ ਹੁੰਦੀ ਹੈ ਤੇ ਬਿਲਕੁਲ ਘੱਟ ਖਰਚੇ ਨਾਲ ਪੂਰੇ ਸਾਈਜ਼ ਦੀ ਮੂਲੀ ਤਿਆਰ ਹੋ ਜਾਂਦੀ ਹੈ ਕੁਦਰਤੀ ਖੇਤੀ 'ਚ। ਤੇ ਇਸ ਤਰ੍ਹਾਂ ਜਿਹੜੇ ਦੇਸੀ ਬੀਜ ਨੇ, ਹੁਣ ਇਸ ਤੋਂ ਬਾਅਦ ਆਪਾਂ ਇਹ ਮੂਲੀਆਂ ਪੱਟਾਂਗੇ। ਤੇ ਜਿਹੜੀ ਇਹਦੀ ਖਾਸੀਅਤ ਆ ਮੂਲੀ ਦੀ, ਇਸ ਮੂਲੀ ਦਾ ਜਿਹੜਾ ਪੱਤਾ ਹੈ ਇਹ ਮੂਲੀ ਨਾਲੋਂ ਇਸ ਟਾਈਮ ਜ਼ਿਆਦਾ ਲੰਬਾ ਹੈ। ਦੇਖੋ, ਜੇ ਇਹਦੀ ਲੰਬਾਈ ਦੀ ਗੱਲ ਕਰੀਏ ਤਾਂ ਇਹ ਮੇਰੇ ਮੋਢੇ ਤੋਂ ਉਰੇ ਤੱਕ ਹੈ। ਹੁਣ ਜਦੋਂ ਕਿਸੇ ਵੀ ਪੌਦੇ ਦੇ ਦੇਸੀ ਬੀਜ ਦੀਆਂ ਵੇਲਾਂ 'ਤੇ ਜ਼ੋਰ ਲੱਗਦਾ, ਪੱਤਿਆਂ 'ਤੇ ਲੱਗਦਾ। ਹੁਣ ਇਹਦਾ ਆਮ ਦੂਜੀ ਸਧਾਰਨ ਮੂਲੀ ਜਿਹੜੀ ਆਪਣੇ ਆਮ ਬੀਜੀ ਜਾਂਦੀ ਹੈ ਇਸ ਸਮੇਂ, ਪੁਰਾਤਨ ਬੀਜ ਨਾ, ਇਹਦਾ ਇਹਦਾ ਪੱਤਾ ਵੀ ਵੱਡਾ ਹੁੰਦਾ ਅਤੇ ਜ਼ਿਆਦਾ ਵੀ ਹੁੰਦੇ ਨੇ। ਜਦੋਂ ਇਹਨੇ ਪੂਰਾ ਕੱਦ ਕਰ ਜਾਣਾ ਤਾਂ ਇੱਕ ਮੂਲੀ ਤੋਂ ਆਪਾਂ ਨੂੰ ਇੱਕ ਮਤਲਬ ਥੱਬੇ ਵਾਂਗ ਪੱਤੇ ਲੈਂਦੇ, ਜਿਹਦੇ ਨਾਲ ਆਪਣੇ ਪਸ਼ੂਆਂ ਲਈ ਚਾਰਾ ਵੀ ਪ੍ਰਾਪਤ ਹੁੰਦਾ ਅਤੇ ਮੂਲੀ ਵੀ। ਜਦੋਂ ਇਹਨੂੰ ਮੂਲੀ ਆਪਾਂ ਧੋ ਲਾਂਗੇ, ਹੁਣ ਆਪਾਂ ਕਿਸਾਨ ਮੰਡੀ ਲੈ ਕੇ ਜਾਵਾਂਗੇ ਪੱਟ ਕੇ ਸਾਰੀਆਂ, ਤਾਂ ਇਹਦੀ ਚਮਕ ਵੀ ਵੱਖਰੀ ਹੋਊਗੀ। ਵੈਸੇ ਵੀ ਕੁਦਰਤੀ ਚੀਜ਼ ਦੀ ਚਮਕ ਵੱਧ ਹੁੰਦੀ ਹੈ, ਇਹ ਧੋਤੀ ਨਹੀਂ, ਮਿੱਟੀ ਲੱਗੀ ਆ। ਹੁਣ ਤੁਸੀਂ ਦੇਖੋ ਵੀ ਇਹਨੂੰ ਐਂ ਲੱਗੀ ਹੈ ਜਿਵੇਂ ਗਿੱਲੀ ਮਿੱਟੀ 'ਚੋਂ ਪੱਟੀ ਆ, ਪਰ ਆਪਾਂ ਇਹਦੇ ਇੱਕ ਸਿਆੜ ਨੂੰ ਪਾਣੀ ਦਿੰਦੇ ਹਾਂ, ਇੱਕ ਨੂੰ ਸੋਕਾ ਲਵਾਉਂਦੇ ਹਾਂ ਤਾਂ ਕਿ ਘੱਟ ਪਾਣੀ ਨਾਲ ਫਸਲ ਹੋ ਜਾਵੇ। ਪਰ ਇਸ ਦੀ ਜਿਹੜੀ ਪੱਤੇ ਨੇ, ਇਹਦਾ ਪੌਦਾ ਆਹ ਦੇਖੋ, ਤੇ ਪੱਤਿਆਂ ਦੇ ਦੇਖੋ ਇਹ ਕਿੰਨਾ, ਜੇ ਆਪਾਂ ਦੇਖੀਏ ਵੀ ਪੱਤਿਆਂ ਦੀ ਲੰਬਾਈ ਤੇ ਹਾਲੇ ਜ਼ੋਰ ਲਾ ਰਹੀ ਹਾਲੇ, ਮਤਲਬ ਬਿਲਕੁਲ ਮਤਲਬ ਇਹ ਤਿਆਰ ਨਹੀਂ ਹੈਗੀ, ਪਰ ਫਿਰ ਵੀ ਇਸ ਮੂਲੀ ਦੇ ਜਿਹੜੇ ਪੱਤੇ ਨੇ ਇੰਨੇ ਲੰਬੇ ਨੇ, ਹਾਲੇ ਕੱਦ ਕਰ ਰਹੀ ਆ। ਜਿਹੜੀ ਜਦੋਂ ਇਹਨੇ ਪੂਰਾ ਕੱਦ ਕਰ ਲੈਣਾ, ਮਤਲਬ ਹੋਰ ਇਹ ਵੀਹ ਪੱਚੀ ਦਿਨ ਤੱਕ, ਫਿਰ ਮੂਲੀ ਵੀ ਬਹੁਤ ਡਬਲ ਨਿਕਲਣੀ ਆ ਤੇ ਭਾਰੀ ਵੀ ਬਹੁਤ ਹੁੰਦੀ ਆ। ਹੁਣ ਜਿਹੜੀ ਖਾਸ ਗੱਲ ਹੈ ਵੀ ਇਹਦੀਆਂ ਗੰਦਲਾਂ ਵੀ ਆਪਣੇ ਤੁਸੀਂ ਦੇਖੋ ਰੰਗਦਾਰ ਨੇ। ਆਪਾਂ ਨੇ ਇੱਕ ਵੀਡੀਓ ਬਣਾ ਕੇ ਪਾਈ ਸੀਗੀ ਆਪਣੇ ਆਪ ਉੱਗੀ ਮੂਲੀ ਦੀ, ਇਸ ਲਈ ਉਹਦਾ ਰੰਗ ਬਹੁਤ ਜ਼ਿਆਦਾ ਗੂੜਾ, ਕਿਉਂਕਿ ਉਹ ਬਿਲਕੁਲ ਪਾਣੀ ਤੋਂ ਬਿਨਾਂ ਉੱਗੀ ਸੀ। ਤੇ ਜਿਹੜੇ ਪੱਤਿਆਂ ਦੀ ਆਹ ਜਾਲੀ ਜ਼ਿਆਦਾ ਸੀਗੀ, ਆਹ ਵੀ ਬਹੁਤ ਜ਼ਿਆਦਾ ਸੀਗੀ, ਤੇ ਕਿਸਾਨ ਵੀਰਾਂ ਨੂੰ ਲੱਗਿਆ ਵੀ ਇਹ ਚੁਕੰਦਰ ਹੈ, ਇਸ ਲਈ ਉਹਨਾਂ ਨੇ ਕਈ ਕਮੈਂਟਾਂ 'ਚ ਵੀ ਮੰਨੇ ਨਹੀਂ ਵੀ ਇਹ ਚੁਕੰਦਰ ਹੈ, ਮੂਲੀ ਨਹੀਂ ਹੋ ਸਕਦੀ। ਸੋ ਜਦੋਂ ਕਿਸੇ ਚੀਜ਼ ਨੂੰ ਬਿਨਾਂ ਪਾਣੀ ਤੋਂ ਉੱਗਣ ਦਾ ਮੌਕਾ ਮਿਲਦਾ, ਬਿਲਕੁਲ ਜੰਗਲ ਵਿਧੀ ਨਾਲ, ਤਾਂ ਉਹਦਾ ਰੰਗ ਰੂਪ ਹੋਰ ਜ਼ਿਆਦਾ ਗੂੜਾ ਹੋ ਜਾਂਦਾ। ਜਿਵੇਂ ਆਪਣੇ ਚੀਜ਼ ਦਾ ਰੰਗ ਕਈ ਵਾਰੀ ਪਾਣੀ ਵੱਧ ਮਿਲਣ ਨਾਲ ਜਾਂ ਉਸ ਤਰ੍ਹਾਂ ਦਾ ਮਾਹੌਲ ਬਣਨ ਨਾਲ ਤਾਂ ਉਹ ਮਤਲਬ ਰੰਗ ਗੂੜਾ ਫਿੱਕਾ ਰਹਿ ਜਾਂਦਾ। ਜਿਵੇਂ ਆਹ ਦੇਖੋ ਹੁਣ ਇਹਦੇ ਪੱਤੇ ਛੋਟੇ ਨੇ ਪਰ ਜ਼ਿਆਦਾ ਨੇ। ਹੁਣ ਜਦੋਂ ਆਪਾਂ ਇਹਦੇ ਮੂੰਗਰਿਆਂ ਦੀ ਗੱਲ ਕਰਾਂਗੇ ਤਾਂ ਮੂੰਗਰਿਆਂ ਦਾ ਉਤਪਾਦਨ ਵੀ ਬਹੁਤ ਹੋਊਗਾ ਅਤੇ ਮੂਲੀ ਹੈ ਜਿਹੜੀ ਪੂਰੀ ਸੰਘਣੀ ਬੀਜੀ ਗਈ ਆ। ਅਤੇ ਜਦੋਂ ਇਹਨੂੰ ਪੱਟਣ ਲੱਗਣਾ ਫਿਰ ਮਕਾਈ ਨਹੀਂ ਮੁੱਕਦੀ, ਕਿਉਂਕਿ ਦੇਸੀ ਖੇਤੀ ਵਿੱਚ ਜਦੋਂ ਮੂਲੀ ਦੇ ਹੇਠਾਂ ਤੱਕ ਜਗ੍ਹਾ ਖੁੱਲ੍ਹ ਜਾਣੀ ਆ ਤਾਂ ਨਾਲ ਦੀ ਜਿੱਥੋਂ ਆਪਾਂ ਮੂਲੀ ਪੱਟ ਲਈ ਤਾਂ ਹੇਠਾਂ ਜਗ੍ਹਾ ਪੋਲੀ ਹੋ ਗਈ, ਨਾਲ ਦੀ ਮੂਲੀ ਦਿਨਾਂ 'ਚ ਮੋਟੀ ਹੋ ਜਾਂਦੀ ਆ। ਸੋ ਇਸ ਤਰ੍ਹਾਂ ਆਪਣੀ ਇਹ ਦੇਸੀ ਮੂਲੀ ਉਤਪਾਦਨ ਵੀ ਵਧੀਆ ਦਊਗੀ, ਮੂੰਗਰੇ ਵੀ ਵੇਚੂਗੀ ਅਤੇ ਮੂਲੀ ਵੀ ਵੇਚੂਗੀ ਅਤੇ ਬਾਅਦ ਵਿੱਚ ਆਪਾਂ ਇਹ ਤੋਂ ਆਪਣੀ ਵਰਤੋਂ ਲਈ ਮੂੰਗਰੇ ਮੂੰਗਰਿਆਂ ਦਾ ਤੇਲ ਅਤੇ ਬੀਜ ਲਈ ਵੀ ਵਰਤ ਸਕਦੇ ਹਾਂ। ਅਤੇ ਜਾਣੀ ਪੂਰੇ ਕੱਦ ਕਾਠ ਵਾਲੀ, ਜਿਵੇਂ ਆਪਣੀ ਦੂਜੀ ਮੂਲੀ ਹੁੰਦੀ ਹੈ ਨਾ ਖਾਦਾਂ ਨਾਲ ਤਿਆਰ ਕੀਤੀ ਹੋਈ, ਉਹ ਮੂਲੀ ਵਾਂਗ ਹੁੰਦੀ ਹੈ। ਅਤੇ ਦੋ ਜਾਂ ਤਿੰਨ ਮੂਲੀਆਂ ਕਿੱਲੋ 'ਚ ਚਲੇ ਜਾਂਦੀਆਂ ਨੇ। ਅਤੇ ਜਿਹੜੀ ਖਾਸ ਗੱਲ ਹੈ ਵੀ ਇਹ ਵਜ਼ਨ ਬਹੁਤ ਜ਼ਿਆਦਾ ਦਿੰਦੀ ਆ। ਆਪਾਂ ਪੱਤੇ ਤੋੜ ਕੇ ਲੈ ਜਾਂਦੇ ਹਾਂ ਤਾਂ ਕਿ ਗਾਹਕ ਨੂੰ ਮੂਲੀ ਜ਼ਿਆਦਾ ਮਿਲੇ। ਇਸ ਤਰ੍ਹਾਂ ਦੀ ਇਹ ਪੱਟਣ ਨੂੰ ਕੋਈ ਔਖੀ ਨਹੀਂ ਹੁੰਦੀ, ਕਿਉਂਕਿ ਦੇਸੀ ਖੇਤੀ ਜਦੋਂ ਤੁਸੀਂ ਦੇਸੀ ਫਸਲਾਂ ਲਾਉਂਦੇ ਹੋ ਦੇਸੀ ਢੰਗ ਤਰੀਕਿਆਂ ਨਾਲ, ਤਾਂ ਉਹਨਾਂ ਦਾ ਉਤਪਾਦਨ ਵੀ ਵੱਧਦਾ ਅਤੇ ਕੁਆਲਿਟੀ ਵੀ ਵਧੀਆ ਅਤੇ ਖੁਰਾਕੀ ਤੱਤਾਂ ਨਾਲ ਵੀ ਭਰਪੂਰ। ਆਹ ਦੇਖੋ ਹੁਣ ਤੁਸੀਂ ਪੱਤਿਆਂ ਦਾ ਥੱਬਾ ਹੋ ਗਿਆ, ਜਿਵੇਂ ਅੱਜ ਕੱਲ੍ਹ ਪਸ਼ੂ ਚਾਰੇ ਦੀ ਮਤਲਬ ਬਰਸੀਨ ਘੱਟ ਹੁੰਦੇ ਨੇ ਜਾਂ ਉਸ ਤਰ੍ਹਾਂ। ਹੁਣ ਇਹਦੇ ਪੱਤੇ ਤੋੜਾਂਗੇ, ਹੁਣ ਤੁਸੀਂ ਮੂਲੀਆਂ ਦਾ ਦੇਖੋ ਥੋੜ੍ਹੀਆਂ ਨੇ, ਪਰ ਹੁਣ ਤੁਸੀਂ ਅੰਦਾਜ਼ਾ ਲਾ ਕੇ ਦੇਖੋ ਵੀ ਪੱਤਿਆਂ ਦੀ ਲੰਬਾਈ ਕਿੰਨੀ ਜ਼ਿਆਦਾ। ਸੋ ਇਸ ਤਰ੍ਹਾਂ ਕੁਦਰਤੀ ਖੇਤੀ 'ਚ ਆਪਣੀਆਂ ਫਸਲਾਂ ਦੂਜੀਆਂ ਫਸਲਾਂ ਜਿੰਨੇ ਉਤਪਾਦਨ ਦੇ ਸਕਦੀਆਂ ਨੇ, ਵੱਧ ਵੀ ਦੇ ਸਕਦੀਆਂ ਨੇ। ਸੋ ਕੁਦਰਤੀ ਖੇਤੀ ਦੇ ਵਿੱਚ ਜਿਹੜੀ ਫਸਲ ਆ ਥੋੜ੍ਹੀ ਜਿਹੀ ਸਲੋਅ ਸਪੀਡ 'ਤੇ ਤਿਆਰ ਹੁੰਦੀ ਆ। ਉਹਦਾ ਮਤਲਬ ਇਹ ਨਹੀਂ ਹੈਗਾ ਵੀ ਕੁਦਰਤੀ ਖੇਤੀ ਝਾੜ ਘੱਟਦੇ ਨੇ। ਆਪਾਂ ਨੇ ਅੱਧਾ ਪਾਣੀ ਵਰਤਿਆ, ਕੋਈ ਖਾਦ ਨਹੀਂ, ਕੋਈ ਸਪਰੇਅ ਨਹੀਂ, ਰੰਗ ਰੂਪ ਵੀ ਵਧੀਆ ਅਤੇ ਪਸ਼ੂ ਨੂੰ ਚਾਰਾ ਵੀ ਮਿਲਿਆ। ਅਤੇ ਮਾਰਕੀਟ ਦੇ ਵਿੱਚ ਮੂਲੀ ਇੱਕ ਇਹੋ ਜਿਹਾ ਪੌਦਾ, ਫਸਲ ਆ, ਸਬਜ਼ੀ ਆਪਣੀ, ਜਿਹਦੇ ਪੱਤਿਆਂ ਦੀ ਕੀਮਤ ਵੀ ਪੈਂਦੀ ਹੈ। ਅਤੇ ਇਹਦੇ ਪੱਤੇ ਵੀ ਜੇ ਆਪਾਂ ਹੁਣ ਬਹੁਤਾ ਜ਼ਿਆਦਾ ਰੇਟ ਤਾਂ ਨਹੀਂ ਲੈਂਦੇ, ਆਪਾਂ ਦੂਜੀ ਕਿਸਾਨ ਮੰਡੀ 'ਚ ਵੇਚਣਾ, ਇਸ ਲਈ ਉੱਥੇ ਜਿਹੜਾ ਰੇਟ ਹੁੰਦਾ ਉੱਥੇ ਇਸ ਸਮੇਂ ਕਿਸਾਨ ਮੰਡੀ ਸਾਡੇ ਵੀਹ ਤੋਂ ਤੀਹ ਰੁਪਏ ਕਿੱਲੋ ਚੱਲਦਾ ਅਤੇ ਆਪਾਂ ਵੀ ਉਹਦੇ ਨਾਲ ਮਿਲਦਾ ਜੁਲਦਾ ਹੀ ਰੇਟ ਰੱਖੀਦਾ। ਇਹ ਨਹੀਂ ਹੈਗਾ ਵੀ ਜੇ ਉੱਥੇ ਵੀਹ ਚੱਲਦਾ ਆਪਾਂ ਪੰਜਾਹ ਜਾਂ ਅੱਸੀ ਮੰਗਾਂਗੇ, ਆਪਣਾ ਤੀਹ ਜਾਂ ਚਾਲੀ ਹੋ ਸਕਦਾ, ਇੱਦੋਂ ਵੱਧ ਨਹੀਂ ਗਾ। ਸੋ ਇਸ ਤਰ੍ਹਾਂ ਆਪਾਂ ਆਪਣੇ ਦੋਸਤਾਂ ਨੂੰ, ਸ਼ਹਿਰ ਵਾਸੀਆਂ ਨੂੰ ਕੁਦਰਤੀ ਖੇਤੀ ਵਿੱਚ ਕੁਦਰਤੀ ਢੰਗ ਨਾਲ ਜਿਹੜੀਆਂ ਜੰਗਲ ਵਿਧੀ ਵਾਂਗ ਤਿਆਰ ਹੋ ਜਾਂਦੀਆਂ ਨੇ ਘੱਟ ਪਾਣੀ ਵਰਤ ਕੇ, ਉਸ ਤਰ੍ਹਾਂ ਇਹ ਮੂਲੀਆਂ ਹੁਣ ਲਿਜਾ ਰਹੇ ਹਾਂ। ਦੇਖੋ, ਆਹ ਇੱਕ ਮੈਂ ਤੁਹਾਨੂੰ ਮੂਲੀ ਦਿਖਾਉਣ ਲੱਗਿਆ। ਇਹ ਥੋੜ੍ਹੀ ਜਿਹੀ ਦੂਰ ਸੀਗੀ, ਸੰਘਣੀ ਨਹੀਂ ਸੀਗੀ। ਤੁਸੀਂ ਦੇਖੋਗੇ ਵੀ ਜਿਹੜੀਆਂ ਮੂਲੀਆਂ ਨੇ ਇੱਕ ਦੂਜੇ ਫਸਮੀਆਂ ਨੇ, ਕਿਉਂਕਿ ਦੇਸੀ ਮੂਲੀ ਆਪਾਂ ਗੱਲ ਕੀਤੀ, ਜਦੋਂ ਪੂਰਾ ਸਾਈਜ਼ ਤਿਆਰ ਹੋ ਜਾਂਦਾ ਤਾਂ ਅਠਾਰਾਂ ਇੰਚ ਤੱਕ ਮੋਟੀ ਹੋ ਜਾਂਦੀ ਆ। ਪਰ ਆਹ ਕਿਸਾਨ ਵੀਰੋ, ਤੁਸੀਂ ਮੇਰੀ ਬਾਂਹ ਦੇਖੋ, ਤੇ ਅੱਜ ਪਹਿਲੀ ਤੁੜਾਈ ਹੈ, ਫਿਰ ਵੀ ਕਿੰਨੀ ਮੋਟੀ ਹੋ ਗਈ। ਕਿਉਂਕਿ ਕਾਰਨ ਸੀਗਾ ਵੀ ਇਹ ਦਾਣਾ ਕੋਲੋਂ ਪੰਛੀ ਚੁਗ ਲੈਂਦੇ ਨੇ, ਉੱਥੇ ਇਕੱਲਾ ਸੀਗਾ ਤੇ ਇੰਨਾ ਕੱਦ ਕਰ ਗਿਆ। ਤੇ ਇਸ ਤਰ੍ਹਾਂ ਇਹ ਦੇਸੀ ਖੇਤੀ 'ਚ ਨਾ ਤਾਂ ਇਹਨਾਂ ਨੂੰ ਕੋਈ ਵਾਇਰਸ ਰੋਗ ਆਇਆ ਹੋਇਆ, ਮੂਲੀ ਵੀ ਸ਼ਾਨਦਾਰ, ਜੇ ਧੋਵਾਂਗੇ ਤਾਂ ਇਹਦਾ ਰੰਗ ਰੂਪ ਵੀ ਵਧੀਆ ਤੇ ਖਾਣ ਨੂੰ ਵੀ ਸਵਾਦ ਆ ਤੇ ਪੂਰੀ ਜਾਣੀ ਨਿੱਗਰ ਹੈ। ਕਹਿਣ ਦਾ ਮਤਲਬ ਮੈਨੂੰ ਲੱਗਦਾ ਵੀ ਇਹ ਕੱਲੀ ਓ ਮੂਲੀ ਅੱਧਾ ਕਿੱਲੋ ਤੋਂ ਉੱਪਰ ਆ, ਕਿੱਲੋ ਦੇ ਨੇੜੇ ਵੀ ਹੋ ਸਕਦੀ ਹੈ, ਕਿਉਂਕਿ ਪੱਤਿਆਂ ਦਾ ਵਜ਼ਨ ਵੀ ਆ, ਇਹ ਵੀ ਪਾਣੀ ਨਾਲ ਭਰੀ ਹੁੰਦੀ ਹੈ। ਸੋ ਕਹਿਣ ਦਾ ਮਤਲਬ ਹੈ, ਕੁਦਰਤੀ ਖੇਤੀ ਜਦੋਂ ਤੁਸੀਂ ਕਰਦੇ ਹੋ, ਤੁਹਾਡੇ ਕੋਲ ਦੇਸੀ ਮਿੱਟੀ, ਦੇਸੀ ਬੀਜ, ਦੇਸੀ ਤਕਨੀਕ ਆ ਜਾਂਦੀ ਹੈ, ਤਾਂ ਤੁਸੀਂ ਘੱਟ ਖਰਚੇ ਨਾਲ ਫਸਲ ਪ੍ਰਾਪਤ ਕਰ ਸਕਦੇ ਹੋ ਤੇ ਉਤਪਾਦਨ ਹੀ ਵਧੀਆ ਹੋ ਜਾਂਦਾ ਜਿੱਥੋਂ ਵੀ ਪੱਟਾਂਗੇ। ਬਾਕੀ ਜਿਹੜੀ ਕੁਦਰਤੀ ਖੇਤੀ ਦੇ ਵਿੱਚ ਤੁਸੀਂ ਜੇ ਦੂਰ ਤੱਕ ਨਿਗਾਹ ਮਾਰੋ ਤਾਂ ਤੁਹਾਨੂੰ ਫਸਲ ਇੱਕੋ ਜਿਹੀ ਨਹੀਂ ਮਿਲੂਗੀ, ਸਾਰੀਆਂ ਬਰਾਬਰ ਨਹੀਂ ਹੁੰਦੀਆਂ। ਕੁਦਰਤੀ ਖੇਤੀ ਵਿੱਚ ਜਿੱਥੇ ਨੀਵਾਂ ਉੱਥੇ ਕਿਉਂਕਿ ਪਾਣੀ ਆ ਜਿਹੜੀ ਗਿੱਲ ਆ ਉਹ ਰੁੱਖਾਂ ਨੇ ਖਿੱਚੀ ਹੁੰਦੀ ਹੈ, ਰੁੱਤ ਦੇ ਹਿਸਾਬ ਨਾਲ ਉਹ ਵੀ ਵੱਡੀ ਹੋ ਜਾਂਦੀ ਹੈ ਤੇ ਮੂਲੀ ਸਾਈਜ਼ ਤਿਆਰ ਹੋ ਜਾਂਦਾ, ਤੇ ਇਸ ਲਈ ਉੱਥੇ ਵੀ ਕੋਈ ਘਾਟਾ ਨਹੀਂ ਪੈਂਦਾ ਹੈਗਾ। ਕਿਉਂਕਿ ਇੱਕ ਜਦੋਂ ਫਸਲ ਜਿਹੜੀ ਕੁਦਰਤੀ ਖੇਤੀ ਆ ਉਹਦੇ ਵਿੱਚ ਤੁਸੀਂ ਦੇਖੋ ਕੁਦਰਤ ਡਿਜ਼ਾਇਨ 'ਚ ਸਾਰੇ ਰੁੱਖ ਬਰਾਬਰ ਨਹੀਂ ਹੁੰਦੇ, ਸਾਰੀਆਂ ਕੁਦਰਤੀ ਖੇਤੀ 'ਚ ਫਸਲਾਂ ਵੀ ਬਰਾਬਰ ਨਹੀਂ। ਜਿਹੜੀ ਉੱਚੀ ਫਸਲ ਆ ਉਹ ਪਹਿਲਾਂ ਪੱਟੀ ਜਾਣੀ ਹੈ, ਜਿਹੜੀ ਨੀਵੀਂ ਆ ਬਾਅਦ 'ਚ ਤਿਆਰ ਹੋ ਜਾਣੀ ਹੈ। ਇਸ ਲਈ ਆਪਾਂ ਇੱਕ ਵਾਰੀ ਬੀਜ ਕੇ ਹੀ ਆਪਣੀ ਫਸਲ ਤੋਂ ਉਤਪਾਦਨ ਲੈ ਸਕਦੇ ਹਾਂ। ਤੇ ਜਿਹੜਾ ਇਹਦਾ ਬਜਟ ਆ ਉਹ ਜ਼ੀਰੋ ਬਜਟ ਮੰਗਿਆ, ਕਿਉਂ ਆਪਾਂ ਤਾਂ ਇਹਨੂੰ ਵਹਾਈ ਵੀ ਹੱਥਾਂ ਨਾਲ ਹੀ ਕੀਤੀ ਹੈ, ਤਰਫਾਲੀ ਨਾਲ, ਤੇ ਮਸ਼ੀਨਰੀ ਦਾ ਇਸਤੇਮਾਲ ਵੀ ਨਹੀਂ ਹੋਇਆ ਉਰੇ, ਅਤੇ ਬੀਜ ਵੀ ਘਰ ਦਾ ਹੀ ਸੀ। ਸੋ ਦੇਸੀ ਖੇਤੀ ਵਿੱਚ ਬੀਜ ਵੀ ਕਿਸਾਨ ਦਾ ਘਰ ਦਾ ਹੋਵੇ, ਉਹਦੀ ਮਿਹਨਤ ਵੀ ਖੁਦ ਦੀ ਹੋਵੇ ਤੇ ਉਹਦਾ ਖੇਤ ਵੀ ਖੁਦ ਦਾ ਹੋਵੇ, ਤੇ ਜਿਹੜਾ ਵੇਚਣਾ ਉਹ ਵੀ ਕਿਸਾਨ ਆਪਣੇ ਹੱਥੀਂ ਵੇਚ ਰਿਹਾ ਹੋਵੇ, ਤੇ ਜਿਹੜੇ ਗਾਹਕ ਨੂੰ ਪਤਾ ਲੱਗ ਜਾਂਦਾ ਵੀ ਇਹ ਮਿੱਟੀ 'ਚ ਖੁਰਾਕੀ ਤੱਤ ਪੂਰੇ ਨੇ ਤੇ ਫਸਲ ਦੇਸੀ ਬੀਜ ਵੀ ਖੁਰਾਕੀ ਤੱਤ ਖਿੱਚਣ ਦੀ ਤਾਕਤ ਰੱਖਦਾ। ਸੋ ਇਸ ਤਰ੍ਹਾਂ ਕੁਦਰਤੀ ਖੇਤੀ 'ਚ ਆਪਾਂ ਉਸ ਹਿਸਾਬ ਨਾਲ ਮੂਲੀਆਂ ਪੱਟ ਲੈਂਦੇ ਹਾਂ ਤੇ ਕਿਸਾਨ ਮੰਡੀ 'ਚ ਹੁਣ ਤਾਜ਼ੀਆਂ ਲਿਜਾ ਕੇ ਵੇਚਾਂਗੇ, ਤੇ ਗਾਹਕ ਨੂੰ ਵੀ ਦੇਖਣ ਨੂੰ ਵਧੀਆ ਲੱਗਦਾ, ਇੱਕ ਤਾਂ ਰੰਗ ਰੂਪ ਵਧੀਆ ਹੁੰਦਾ ਤੇ ਇੱਕ ਇਹ ਮਤਲਬ ਜਦੋਂ ਮੂਲੀ ਮੋਟੀ ਧੋਂਦੇ ਆ ਤਾਂ ਧੋਣੀ ਵੀ ਸੌਖੀ ਆ। ਸੋ ਥੋੜ੍ਹੀ ਜਿਹੀ ਜਗ੍ਹਾ 'ਚ ਹੀ ਆਪਣਾ ਖਾਸਾ ਉਤਪਾਦਨ ਹੋ ਜਾਂਦਾ, ਨੇ ਕਿਸਾਨ ਮੰਡੀ 'ਚ ਵਿਕਣੀਆਂ ਨੇ। ਆਹ ਦੇਖੋ, ਨਾ ਤਾਂ ਹੁਣ ਇਹਨਾਂ ਨੂੰ ਕਿਸੇ ਨੂੰ ਉਹ ਤੇੜ ਵਗੈਰਾ ਜਿਵੇਂ ਫਟ ਜਾਂਦੀ ਆ, ਉਹ ਚੀਜ਼ਾਂ ਨਹੀਂ ਗੀਆਂ। ਧੋਣ ਤੋਂ ਬਾਅਦ ਇਹ ਆਪਣਾ ਸਹੀ ਢੰਗ ਨਾਲ ਤਿਆਰ ਹੋ ਰਹੀ ਹੈ। ਸੋ ਕਿਸਾਨ ਵੀਰੋ, ਇਹ ਮੂਲੀ ਸੀ ਜੋ ਅੱਜ ਆਪਾਂ ਕਿਸਾਨ ਮੰਡੀ 'ਚ ਲਿਜਾਵਾਂਗੇ ਤੇ ਉੱਥੇ ਵੇਚਾਂਗੇ। ਤੇ ਕੋਸ਼ਿਸ਼ ਹੁੰਦੀ ਹੈ ਵੀ ਆਪਣੇ ਕੋਲ ਆਇਆ ਗਾਹਕ ਹਰੇਕ ਸਬਜ਼ੀ ਲਿਜਾ ਸਕੇ, ਗਰੀਬ ਆ, ਅਮੀਰ ਆ, ਗਰੀਬ ਨੂੰ ਵੀ ਰੇਟ ਘੱਟ ਕਰ ਦਈਦਾ, ਕਿਉਂਕਿ ਤਕਰੀਬਨ ਆਪਣੀ ਫਸਲ ਘੱਟ ਮਿਹਨਤ, ਘੱਟ ਖਰਚੇ ਨਾਲ ਤਿਆਰ ਹੋ ਜਾਂਦੀ ਹੈ। ਅਤੇ ਜਿਹੜਾ ਬਾਕੀ ਫਲਦਾਰ ਰੁੱਖ ਨੇ, ਉਹ ਸਾਡੇ ਪੰਛੀਆਂ ਦਾ ਭੋਜਨ ਬਣਿਆ ਅਤੇ ਪੰਛੀ ਵੀ ਕੰਮ ਕਰਦੇ ਨੇ, ਕੁਦਰਤ ਕੰਮ ਕਰਦੀ ਹੈ। ਜਿਵੇਂ ਆਪਾਂ ਸਰਬੱਤ ਦੇ ਭਲੇ ਦੀ ਗੱਲ ਕਰਦੇ ਹਾਂ, ਉਹ ਕੁਦਰਤੀ ਖੇਤੀ 'ਚ ਕੁਦਰਤ ਆਪ ਕਰ ਲੈਂਦੀ ਹੈ। ਸੋ ਸਭ ਦਾ ਧੰਨਵਾਦ ਜੀ, ਸਤਿ ਸ੍ਰੀ ਅਕਾਲ ਜੀ।